ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਜੀ 27 ਹੋ ਗਈ ਜੀ। ਤੇ ਸੰਗਤਾਂ ਇੱਥੇ ਖੜੀਆਂ, ਚਾਹ ਦਾ ਲੰਗਰ। ਰਾਤ ਦਾ ਹੀ ਮੀਂਹ ਪਈ ਜਾਂਦਾ ਅੱਜ। ਪਾਣੀ ਪੂਰਾ ਨਦੀ 'ਚ ਵੀ ਅੱਜ ਤਾਂ ਦੀ ਹੋਈ ਪਈ ਆ। ਤੇ ਬੱਦਲ ਤਾਂ ਜਿਹੜੇ ਚੱਲ ਆਏ ਆਏ ਆ, ਕੱਲ੍ਹ ਨਾਲੋਂ ਘੱਟ ਆ ਬੱਦਲ। ਆ ਗਿਆ ਵੀ ਬੱਦਲ ਹੀ ਆ ਥੱਲੇ, ਨਦੀ 'ਚ ਉੱਠਦੇ ਆ ਤਾਂ ਨੂੰ। ਸਵੇਰੇ ਸਵੇਰੇ ਸੰਗਤ ਆਈ ਹੈ ਜੀ ਵਾਪਸੀ ਵਾਲੀ, ਤੇ ਬਾ ਪ੍ਰਸ਼ਾਦਾ ਚਲਾਉਣ ਲੱਗੇ ਆ, ਭੋਗ ਲੱਗ ਗਿਆ ਵਾ। ਬਾਕੀ ਗੋਲੂ ਬਾਈ ਚਲਾਈਏ, ਸੰਗਤ ਖੜੀ ਆ। ਅੱਜ ਸੁਬਾਹ ਸੁਬਾਹ ਕਾਫੀ ਸੰਗਤ ਆਈ ਜੀ ਪ੍ਰਸ਼ਾਦਾ ਛਕਣ ਵਾਲੀ, ਵਾਪਸੀ ਵਾਲੀ ਹੀ ਜ਼ਿਆਦਾ ਸੀਗੀ। ਦੋ ਬੱਸਾਂ ਆਈਆਂ ਜੀ ਸੁਬਾਹ ਸੁਬਾਹ। ਬਾਕੀ ਜਾਣ ਵਾਲੀ ਸੰਗਤ ਤਾਂ ਹੁਣ ਘੱਟ ਗਈ ਆ, ਮੀਂਹ ਦਾ ਮੌਸਮ ਹੋ ਗਿਆ ਨਾ, ਤਾਂ ਕਰਕੇ। ਰਾਤ ਵੀ ਕਾਫੀ ਬਾਰਿਸ਼ ਹੋਈ ਇੱਥੇ। ਆਹ ਦੇਖੋ ਜੀ ਤੁਸੀਂ ਸਾਈਕਲਾਂ ਵਾਲੇ, ਇਹ ਆਇਆ ਮੁੰਬਈ ਤੋਂ, ਮੁੰਬਈ ਤੋਂ ਕੇਦਾਰਨਾਥ। ਪੂਰੇ ਵੇਖ ਲਓ ਸਾਈਕਲਾਂ ਤੇ ਆ। ਤੇ ਆਪਣੇ ਵਰਗਾ 5-7 ਕਿਲੋਮੀਟਰ ਸਾਈਕਲ ਚਲਾ ਕੇ ਕਹੂਗਾ ਬਸ, ਹਨਾ? ਮੋਟਰਸਾਈਕਲ ਤੇ ਕਹਿਣਗੇ ਥੱਕ ਗਏ, ਸਾਈਕਲਾਂ ਤੇ ਆ, ਬੰਬੇ ਤੋਂ ਆਏ ਆ, ਕਿੰਨੀ ਵਾਟ ਆ। ਬਾਕੀ ਸੰਗਤ ਜਿੰਨੀ ਅੱਜ ਵਾਪਸੀ ਵਾਲੀ ਆਈ ਹਨਾ, ਜਾਣ ਵਾਲੇ ਦਾ ਕੋਈ ਨਹੀਂ ਆਈ ਸੰਗਤ।
ਹਾਂ, ਜਾਂ ਬਾਬੇ ਦੇ ਸਾਈਕਲਾਂ ਤੇ
ਹੂੰ।
ਸਮਾਨ ਸਾਡੇ ਇੱਕ ਇਹੋ ਜਿਹਾ ਲਾ ਲਾ ਤੂੰ ਨਵੀਂ।
ਹਾਂਜੀ, ਅੱਜ ਲਾਈ ਜਾਂਦੇ ਆ ਤੜਕਾ ਕੱਦੂਆਂ ਨੂੰ, ਕੱਦੂ ਬਣਾਈ ਜਾਂਦੇ ਆ ਜੀ। ਪਹਿਲਾਂ ਦਾਲ ਚੱਲਦੀ ਸੀ, ਅੱਜ ਰਾਤ ਨੂੰ ਫਿਰ ਕੱਦੂ, ਨਾਲ ਇੱਧਰ ਚੌਲ ਉਬਲੀ ਜਾਂਦੇ ਆ। ਤੇ ਇੱਧਰ ਮਟੀਰੀਅਲ ਅੱਜ ਗੋਲ ਗੱਪਿਆਂ ਦਾ ਤਿਆਰ ਹੋ ਰਿਹਾ। ਦੁਪਹਿਰੇ ਸੰਗਤਾਂ ਲਈ ਠੰਡੇ ਠੰਡੇ ਪਾਣੀ ਨਾਲ ਗੋਲ ਗੱਪੇ ਛਕਾਏ ਜਾਣਗੇ ਸੰਗਤਾਂ ਨੂੰ। ਤੇ ਬਾਕੀ ਸੰਗਤਾਂ ਠੀਕ ਆ, ਕਾਫੀ ਆ।
ये अभी 2000 और इंस्टाग्राम भी है। वीडियो शॉर्ट्स, मतलब वीडियो मैं ट्रैवल कर। हाँ,
ਆਹ ਬਿਹਾਰ ਤੋਂ ਆਇਆ ਲੱਗਦਾ ਬਈ, ਆਹ ਬਿਹਾਰ ਲਿਖਿਆ।
मैं घर से 1004 रुपये में लेके निकला था, आज 116 दिन हो गया, तो आप समझ सकते हैं। 1400 रुपये में क्या ही होता है, लेकिन सब पब्लिक सपोर्ट करती है। जैसे अभी भैया मिले, कुछ खाना वाना वो खिला देता और बोले कि अगर कुछ भी ज़रूरत होता है तो बताना, तो ऐसे लोग मिलते रहते हैं, पब्लिक सपोर्ट है।
ਅੱਜ ਦੁਪਹਿਰੇ ਸੰਗਤਾਂ ਨੂੰ ਗੋਲ ਗੱਪੇ ਤੇ ਸਾਡਾ ਰਹਿਮਤ ਛੋਟਾ ਹਲਵਾਈ ਅੱਜ ਜਾ ਰਿਹਾ। ਓਏ ਓਏ ਇੱਧਰ ਝਾਕ, ਚੱਲਿਆ ਵਾ ਜਾਣਾ ਅੱਜ? ਜੀ ਕਰਦਾ ਜਾਣ ਨੂੰ ਕਿ ਨਹੀਂ ਓਏ? ਹੈਂ, ਫੇਰ ਹੁਣ ਕਿਵੇਂ ਘਰੇ ਜਾਣਾ ਪੈਣਾ ਹਨਾ, ਸਕੂਲ ਕਰਕੇ ਜਾਣਾ ਪੈਣਾ। ਹਾਂ, ਤੇ ਸਾਰੇ ਗੋਲ ਗੱਪੇ ਖਵਾਏ ਜਾਣਗੇ।
ਦੱਸ ਦੋ ਇਹਨੂੰ, ਅੱਜ ਇੰਟਰਵਿਊ ਲੈ ਲੈ ਦੀ ਜੱਜ ਤੇ।
ਪਾਣੀ ਤਿਆਰ ਹੋ ਗਿਆ, ਰਹਿਮਤ ਨੇ ਤਿਆਰ ਕੀਤਾ ਸਾਰਾ ਅੱਜ। ਰਹਿਮਤ ਕਿਵੇਂ ਫਿਰ ਜਾਣਾ ਤਾਂ ਪੈਣਾ ਹਨਾ, ਹੁਣ ਕੀ ਕਰ ਸਕਦੇ ਹਨਾ। ਹਾਂ, ਪੇਪਰ ਆ ਨਾ, ਫਿਰ ਪੜ੍ਹਨਾ ਵੀ ਆ।
ਮੁੰਡਾ ਪੜ ਰਿਹਾ, ਕੀ ਕਰ ਰਿਹਾ? PhD।
ਤੇ
ਚਾਹ ਪਾਣੀ ਰਹਿ ਕਹਿੰਦੀ ਆ।
ਸਾਹ ਵੇਖੋ ਮੁੰਡੇ ਨੂੰ, ਪਾਣੀ ਘਮਾਉਂਦਾ ਵੇਖੋ ਮੁੰਡਾ। ਅੱਗੇ ਪਾਣੀ ਤਿਆਰ ਹੋ ਗਿਆ ਵਾ, ਗੋਲ ਗੱਪੇ ਤੁਹਾਨੂੰ ਪਤਾ ਮਿੰਟ ਹੀ ਤਿਆਰ ਹੋ ਜਾਣੇ ਆ। ਤੇ ਪਾਣੀ ਆਪਾਂ ਜਾ ਕੇ ਉੱਧਰ ਲਾਉਣੇ ਕੌਲੀਆਂ ਕੂਲੀਆਂ। ਚੱਲ ਲਾਵਾਂ ਕੌਲੀਆਂ ਗੋਲੂ ਬਾਈ?
ਲਾ ਦੋ ਜੀ, ਲਾ ਦੋ ਕੋਲੀਆਂ ਲਾਓ।
ਓਕੇ ਜੀ, ਗੋਲ ਗੱਪੇ ਬਣ ਰਹੇ ਆ, ਤੁਸੀਂ ਦੇਖ ਸਕਦੇ ਆ। ਕੜਾਹੀ ਚੋਂ ਬਾਹਰ ਆ ਰਹੇ ਆ ਤੇ ਆਪਾਂ ਸੰਗਤ ਦੇ ਮੂੰਹ ਦੇ ਵਿੱਚ ਖਾਣਗੇ ਮੂੰਹ। ਤਾਂ ਵੀ ਕਿਵੇਂ ਆ, ਖਾ ਲਾ ਗੋਲ ਗੱਪੇ ਅੱਜ?
ਛੋਟੂ
ਸੰਗਤ ਨੂੰ ਤਾਂ ਛਕ ਲਿਆ।
ਨਹੀਂ, ਸੰਗਤ ਦਾ ਛਕ ਹੀ ਲੈਣੇ ਆ, ਸੇਵਾਦਾਰਾਂ ਦਾ ਜ਼ਰੂਰੀ ਆ ਪਹਿਲਾ ਕੰਮ।
ਸੰਗਤ ਨੇ ਤਾਂ ਖਾਏ ਲੈਣੇ।
ਹਾਂ, ਰਹਿਮਤ ਨਾ ਭੁੱਖਾ ਰਹਿ ਜੇ ਕਿਤੇ। ਰਹਿਮਤ ਨੇ ਕਹੋਗੇ ਅੱਜ ਯਾਤਰਾ ਕਰਨੀ ਆ ਫਿਰ ਹਨਾ, ਸਫ਼ਰ 'ਚ ਫਿਰ ਹਨਾ ਚਾਹੀਦਾ ਨਾ ਹਨਾ।
ਬਸ ਦੇਖ ਕੇ ਖਾਏਂਗੇ ਤੇ ਆ ਝੋਲ ਝੋਲ ਕਰੀ ਜਾਵੇਂ।
ਉਦੋਂ ਕਿੰਨੇ ਓ ਨਿਊਡਲਾਂ ਦੇ।
ਸਾਹਿਬ ਅੰਮ੍ਰਿਤ ਰਸ ਜਾਪੈ, ਸਰਬ ਸੁਖ ਨਾਨਕ ਭੈ ਪਾਇਆ। ਏਕੇ ਕੋ ਦੇਵਤ ਆਧਾਰ, ਤੁਧ ਠੇਕਾ ਲੈਣਾ ਪਾਹੇ। ਤਿਸ ਦੂਸਰ ਹੋਇਆ ਨ ਹੋਗ, ਸਭ ਕੋ ਨਿਰਮਲ ਕਰਨੀ।
ਡੇਰਾ ਬਾਬਾ ਨਾਨਕ ਤੋਂ ਜੀ 2 ਜੂਨ ਤੋਂ 6 ਜੁਲਾਈ ਤੱਕ ਪੈਦਲ ਯਾਤਰਾ ਵਾਲੀ ਸੰਗਤ ਪਹੁੰਚੀ।
ਨਾਨਕ ਸੋ ਜਨ ਨਿਰਮਲ ਥੀਆ। ਪੂਜਨ ਆਵੇ ਹਰ ਪ੍ਰਭ ਸੀਸ, ਜਾ ਕੇ ਹਿਰਦੇ ਏਕੋ ਹੋਏ।
ਡੇਰਾ ਬਾਬਾ ਨਾਨਕ ਤੋਂ ਹੀ ਸੰਗਤ ਆਈ ਹੈ ਜੀ ਪੈਦਲ ਵਾਲੀ, ਤੇ ਬਾਬਾ ਜੀ ਦਾ ਸਨਮਾਨ ਕਰ ਰਹੇ ਆ। ਕੱਚ ਲਈ ਮਾਤਾ ਬਾਈ।
ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ, ਬਹੁਤ ਹੀ ਪਿਆਰ ਦੇ ਨਾਲ ਸੇਵਾ ਮੇਰੇ ਵੀਰਾਂ ਬਾਬਾ ਜੀ ਬਾਬਾ ਗੁਰਤੇਜ ਸਿੰਘ ਜੀ ਲਹਿਰਾ ਗਾਗਾ ਸੰਗਰੂਰ ਤੋਂ, ਵਾਹ ਵਾਹ, ਕਿੱਥੋਂ ਆਣ ਕੇ ਇੱਥੇ ਸੇਵਾ ਨਿਭਾ ਰਹੇ ਨੇ। ਇੱਕ ਸੇਵਾ ਕਰਨੀ ਸੌਖੀ ਨਹੀਂ। ਮੇਰਾ ਵੀਰ ਇੱਕ ਕਹਿ ਰਿਹਾ ਸੀ ਬਈ ਕਿਤੇ ਇੱਥੇ ਥੋੜ੍ਹੇ ਥੋੜ੍ਹੇ ਥਾਵਾਂ ਤੇ ਗੁਰਦੁਆਰਾ ਸਾਹਿਬ ਨਿੱਕੇ ਨਿੱਕੇ ਬਣ ਜਾਣ ਤੇ ਸੰਗਤਾਂ ਇੱਥੇ ਆਣ ਕੇ ਜਦੋਂ ਆਉਂਦੀਆਂ ਆ ਯਾਤਰਾ ਤੇ, ਤੇ ਫੇਰ ਗੁਰੂ ਪਾਤਸ਼ਾਹ ਜੀ ਦੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਪਰ ਸੱਚੇ ਪਾਤਸ਼ਾਹ ਦੀ ਜਿਵੇਂ ਮੌਜ ਆ ਨਾ, ਕਠਾਲੀ ਦੇ ਵਿੱਚੋਂ ਤੇ ਲੰਘਣਾ ਹੀ ਪੈਂਦਾ ਹੁੰਦਾ। ਜੇ ਸੋਨਾ ਸ਼ੁੱਧ ਬਣਨਾ ਤੇ ਕਠਾਲੀ ਦੇ ਵਿੱਚੋਂ ਤੇ ਲੰਘਣਾ ਹੀ ਪੈਂਦਾ। ਸੱਚੇ ਪਾਤਸ਼ਾਹ ਕਿਰਪਾ ਕਰੇ। ਇਹ ਵੀ ਇੱਕ
ਇੱਧਰ ਗੋਲ ਗੱਪਿਆਂ ਦਾ ਲੰਗਰ ਚੱਲੀ ਜਾਂਦਾ ਜੀ। ਪਹਿਲਾਂ ਵਰਤਾ ਰਹੀ ਤਾਂ ਵੀਡੀਓ ਦਾ ਟਾਈਮ ਨਹੀਂ ਲੱਗਾ। ਹੋਰ ਠੀਕ ਠਾਕ? ਤੇ ਹੁਣ ਤੁਹਾਨੂੰ ਤਾਂ ਦਿਖਾ ਦਿੰਦੇ ਸੈਟਅਪ ਥੋੜ੍ਹਾ ਜਿਹਾ ਗੋਲ ਗੱਪੇ। ਹਾਂ ਪੈਦਲ ਤੇ ਹਾਂ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ। ਸੰਗਤ ਆਈ ਹੈ ਜੀ ਅੱਜ ਕਾਫੀ, ਪਰ ਵਾਪਸੀ ਵਾਲੀ ਕੋਈ ਜਾਣ ਵਾਲੀ ਸੰਗਤ ਤੁਹਾਨੂੰ ਮੈਂ ਸੁਬਾਹ ਦੇ ਹੀ ਵਾਰ ਵਾਰ ਕਹੀ ਇਹਨਾਂ ਨੇ ਥੋੜ੍ਹੀ ਘੱਟ ਹੋ ਰਹੀ ਹੈ। ਇੱਕ ਤਾਂ ਛੁੱਟੀਆਂ ਛਾਟੀਆਂ ਖਤਮ ਹੋ ਗਈਆਂ ਤੇ ਬਾਕੀ ਬਾਕੀ ਲੋਕ ਕੰਮਾਂ ਕਾਰਾਂ 'ਚ ਵੀ ਬਿਜੀ ਆ ਥੋੜ੍ਹੇ ਜਿਹੇ, ਬਾਕੀ ਮੀਂਹ ਪੈਣ ਲੱਗ ਗਏ ਥੋੜ੍ਹੇ ਜਿਹੇ, ਤਾਂ ਕਰਕੇ ਹੋ ਗਿਆ, ਸੰਗਤ ਦਾ ਫਰਕ ਪੈ ਗਿਆ। ਪਹਿਲੇ 20-25 ਦਿਨ ਇੰਨੀ ਸੰਗਤ ਜ਼ਿਆਦਾ ਸੀ ਨਾ ਇਸ ਸਾਲ। ਅਤੇ ਬਾਕੀ ਚਲੋ ਵਧੀਆ, ਲੰਗਰ ਵਧੀਆ ਚੱਲ ਰਿਹਾ ਜੀ। ਫਿਰ ਵੀ ਇੱਕ ਦੋ ਦਿਨਾਂ ਤੱਕ ਮੱਥਾ ਟੇਕਣ ਚੱਲਦੇ ਹਾਂ, ਉਹ ਵੀ ਵਲੋਗ ਤੁਹਾਨੂੰ ਸਾਰੇ ਦਿਖਾਵਾਂਗੇ ਆਪਾਂ। ਅਤੇ ਇਹ ਤਾਂ ਚਲੋ ਤੁਸੀਂ ਰੋਜ਼ ਲੰਗਰ ਦੇ ਦੇਖ ਹੀ ਰਹੇ ਆ, ਹਰ ਡੇਲੀ ਕਹਿੰਦੇ ਆ, ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਕਰੋ ਜੀ ਆਪਾਂ, ਤਾਂ ਜੋ ਅੱਗੇ ਤੋਂ ਸੁਧਾਰ ਕਰ ਸਕੀਏ। ਕੋਈ ਹੋਰ ਕੁਛ ਕੋਈ ਵਿੱਚ ਰਹਿ ਜਾਂਦਾ ਹੋਵੇ ਦਿਖਾਉਣ ਵੱਲੋਂ ਜਾਂ ਕਿਸੇ ਤੋਂ ਪੁੱਛਣ ਲੱਗੇ, ਉਹ ਵੀ ਆਪਾਂ ਨੂੰ ਤੁਸੀਂ ਦੱਸ ਸਕਦੇ ਆ, ਉਹ ਵੀ ਆਪਾਂ ਤੁਹਾਨੂੰ ਅਗਲੇ ਵਲੋਗਾਂ 'ਚ ਦਿਖਾ ਸਕਦੇ ਹਾਂ ਜਾਂ ਪੁੱਛ ਸਕਦੇ ਹਾਂ ਵੀ ਜੋ ਤੁਸੀਂ ਮੈਨੂੰ ਕਿਹਾ ਸੀ। ਕਮੈਂਟ ਕਰਿਆ ਕਰੋ, ਕਮੈਂਟ ਨਹੀਂ ਕਰਨਾ ਤਾਂ ਮੈਸੇਜ ਕਰ ਲਿਆ ਕਰੋ WhatsApp 'ਤੇ। ਆਪਣਾ ਬਾਇਓ 'ਚ ਨੰਬਰ ਦਿੱਤਾ ਹੋਇਆ ਹੈ, ਜਦੋਂ ਮਰਜ਼ੀ ਕੋਈ ਇਨਕੁਆਇਰੀ ਕਰਨੀ ਹੋਵੇ ਕੰਟੈਕਟ ਕਰ ਲਓ। ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਉਹਦੇ ਲਈ ਵੀ ਆਪਾਂ ਤੁਹਾਨੂੰ। ਅਤੇ ਬਾਬਾ ਜੀ ਅੱਜ ਮਣੀ ਵੀਰੇ ਹੋਣੀ ਵੀ ਚੱਲੇ ਆ, ਮਾਸਟਰ ਜੀ ਵੀ ਚੱਲੇ।
ਕੀ ਆ ਅਸਲ ਛੋਟੇ ਭਾਈ?
ਤੁਸੀਂ ਜਾ ਰਹੇ ਆ ਜੀ? ਕਾਹਤੋਂ ਜਾ ਰਹੇ ਆ? ਤੁਸੀਂ ਤਾਂ ਰਹਿਣਾ ਸੀ।
ਕੰਮ ਪੈ ਗਿਆ ਸੀ, ਇਹਨਾਂ ਨੇ ਸੇਵਾ ਬਹੁਤ ਕਰੀ ਇਹਨਾਂ ਨੇ।
ਕੰਮ ਪੈ ਗਿਆ ਜੀ ਖਾਣ ਪੀਣ ਦੀ। ਹਾਂ
ਚਲੋ ਖਾਣਾ ਪੀਣਾ ਇਹਦਾ ਵੀਜ਼ਾ ਲੱਗ ਰਿਹਾ ਐਕਚੁਅਲੀ ਮੁੰਡੇ ਦਾ, ਇਹ ਬਾਹਰ ਜਾ ਰਿਹਾ, ਵੀਜ਼ਾ ਲੱਗ ਰਿਹਾ ਇਹਦਾ।
ਹੈ, ਅੱਛਾ ਬਾਹਰ ਜਾ ਰਿਹਾ, ਚਲੋ ਫਿਰ ਤਾਂ ਸੇਵਾ ਸਫਲ ਹੋ ਗਈ। ਤੁਸੀਂ ਜਾ ਰਹੇ ਆ ਕਿ ਜੀ ਕਰਦਾ ਜਾਣ ਨੂੰ ਕਿ ਨਹੀਂ?
ਨਾ।
ਬੋਲ ਕੇ ਦੀ ਚੰਗੀ ਤਰ੍ਹਾਂ ਬੋਲੋ।
ਸੱਚੀ ਜੀ ਨਹੀਂ ਕਰਦਾ ਜਾਣ ਨੂੰ।
ਜੀ ਨਹੀਂ ਕਰਦਾ? ਜੀ ਕਾਹਦਾ ਕਰਨਾ, ਇੱਥੇ ਖਾਣ ਪੀਣ ਬਹੁਤ ਆ ਨਾ ਕਿ ਨਹੀਂ? ਫੇਰ ਹੁਣ ਕਾਹਦਾ ਜਾਣਾ ਪੈ ਗਿਆ ਹੁਣ?
ਉਧਰ ਤਾਂ ਗਰਮੀ, ਸਕੂਲ ਕਰਕੇ ਜਾਣਾ ਪੈ ਗਿਆ।
ਤੇ ਸਕੂਲ ਜਾਣ ਨੂੰ ਕਿਵੇਂ ਜੀ ਕਰਦਾ ਕਿ ਨਹੀਂ?
ਜੀ ਤਾਂ ਬਹੁਤ ਕਰਦਾ ਸਕੂਲ ਜਾਣ ਨੂੰ ਵੀ।
ਲੈ ਇਹ ਤਾਂ ਤੂੰ ਕੈਮਰੇ 'ਚ ਕਹਿਣਾ, ਅੱਗੋਂ ਪਿੱਛੇ ਕਹਿ ਜਾਂਦਾ ਨਹੀਂ।
ਲੈ ਸੱਚੀ।
ਦੱਸ ਓਏ, ਊੜਾ ਆੜਾ ਸੁਣਾ ਸਾਰਾ।
ਤੇ ਖਾਣ ਪੀਣ ਦੀ ਆਪਦੇ ਨਾ ਸਮਾਨ ਰੱਖ ਲਈ, ਕਿਉਂਕਿ ਹਨਾ ਸਫ਼ਰ ਲੰਮਾ ਵਾ।
ਉਹ ਤਾਂ ਮੈंने ਰੱਖ ਲਿਆ, ਕੁਰਕੁਰੇ ਕਰਕਰੇ ਸਾਰਾ ਕੁਝ ਰੱਖ ਲਿਆ।
ਠੀਕ ਆ। ਤੇ ਇੱਧਰ ਆਵੇ ਤੇ ਬਹਿਣਾ ਕਿੱਥੇ ਆ? ਤੁਹਾਡੇ ਤਾਂ ਬੈਗ ਬਹੁਤ ਆ। ਮਾਸਟਰ ਜੀ ਵੀ ਜਾ ਰਹੇ ਆ, ਮਣੀ ਵੀਰਾ ਵੀ ਜਾ ਰਿਹਾ। ਲਾਈਟ ਆ ਗਈ ਆ, ਜਨਰੇਟਰ ਬੰਦ ਕਰਦੇ ਆ, ਫਿਰ ਵਲੌਗ 'ਚ ਘੱਟ ਆਊਗਾ ਆਪਣੇ। ਇੱਧਰ ਸਮਾਨ ਸਮੂਨ ਢੱਕਣ ਨੂੰ ਜੇ ਰਾਹ 'ਚ ਮੀਂਹ ਆ ਗਿਆ ਤਰਪਾਲ ਵੀ ਲੈ ਕੇ ਚੱਲੇ, ਕਿਉਂਕਿ ਸੰਗਤ ਜ਼ਿਆਦੇ, ਫਿਰ ਮਗਰ ਹੀ ਬਹਿਣਾ ਪੈਣਾ ਇੱਕ ਦੋ ਜਣਿਆਂ ਨੂੰ। ਤੇ ਬਾਕੀ
ਇਹਦੇ ਥੱਲੇ ਨਾ ਵਿਛਾਈਏ ਜੀ।
ਹੁਣ ਵੱਡਾ ਰੱਸਾ ਕੱਢ ਦੇਣਾ, ਮਾਰ ਦੇਣਾ।
ਠੀਕ ਹੈ ਮਣੀ
ਬਾਈ ਜੀ, ਮਿਲਦੇ ਆਪਾਂ।
ਹਾਂਜੀ, ਠੀਕ ਹੈ ਜੀ।
ਇੱਥੇ ਹੀ ਹੋ, ਆਓਗੇ ਹਲੇ ਤਾਂ?
ਹਾਂਜੀ।
ਨਹੀਂ ਤਾਂ ਪੰਜਾਬ ਮਿਲਾਂਗੇ ਆਪਾਂ ਜੇ ਮੈਂ ਤੁਰ ਵੀ ਗਏ।
ਹਾਂਜੀ ਹਾਂਜੀ, ਜ਼ਰੂਰ। ਕਿੱਦਣ ਮੁੜਨਾ? ਕਿੱਦਣ ਮੁੜਨਾ? ਇੱਥੇ ਹੀ ਆ, ਇੱਥੇ ਹੀ ਆ। ਲਾ ਲਓ ਵੀ ਜਗਾਰੇ ਹੋਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Bye bye bye.
ਠੀਕ ਹੈ ਭਾਈ, ਠੀਕ ਹੈ। ਸਤਿ ਸ੍ਰੀ ਅਕਾਲ। ਸੰਗਤਾਂ ਰੁਕਣ ਵਾਲੀਆਂ ਕਾਫੀ ਆ ਜੀ ਅੱਜ। ਉੱਥੋਂ ਲੈ ਰਹੇ ਤੀਆਂ ਸੰਗਤ। ਆਪਾਂ ਕਰਦੇ ਆ ਵਲੌਗ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।